ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ, ਆਪਣੇ ਕੋਲੇ ਟਰਾਲੀ ਆਈ ਹੈ ਜੀ, ਬਹੁਤ ਵਧੀਆ ਫੁੱਲ ਹੈਵੀ ਬਣੀ ਹੋਈ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ ਨੇੜੇ ਸ਼ਾਮ 84 ਤੋਂ ਇਹ ਟਰਾਲੀ ਹੈ ਜੀ ਤੇ 16x7 ਦੀ ਇਹ ਟਰਾਲੀ ਹੈ, 2025 ਮਾਡਲ ਹੈ, ਫੁੱਲ ਹੈਵੀ ਹੈ, ਫੁੱਲ ਅਸੈਸਰੀ ਲੱਗੀ ਹੋਈ ਹੈ ਜੀ। 2,63,000 ਰੁਪਏ ਰੇਟ ਰੱਖੇ ਗਏ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, 7658030967। ਇਸ ਨੰਬਰ ਤੇ ਫੋਨ ਕਰਕੇ ਤੁਸੀਂ 16x7 ਦੀ ਟਰਾਲੀ 2025 ਮਾਡਲ 2,63,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਅਗਲਾ ਟਰੈਕਟਰ ਆਪਣੇ ਕੋਲੇ ਆਇਆ ਜੀ ਭਿੱਖੀਵਿੰਡ ਤਰਨਤਾਰਨ ਤੋਂ, 60 ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ। 2009 ਮਾਡਲ, ਡਬਲ ਕਲੱਚ ਹੈ ਜੀ, reverse PTO, Punjab number, area Bhikhiwind Tarn Taran. ਜੇਕਰ ਆਪਾਂ ਰੇਟ ਦੀ ਗੱਲ ਕਰੀਏ, 2,35,000 ਰੁਪਏ ਰੇਟ ਰੱਖੇ ਗਏ। ਇੰਜਨ ਗੇਅਰ ਦਾ ਓਕੇ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ ਜੀ। ਬਾਹ ਕੇ ਮੌਕੇ ਤੇ ਚਲਾ ਕੇ ਚੈੱਕ ਕਰਕੇ ਖਰੀਦੋ। 78883 21252, 78883 21252, ਇਸ ਨੰਬਰ ਤੇ ਫੋਨ ਕਰਕੇ 60 ਫਾਰਮ ਟਰੈਕ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅਗਲਾ ਟਰੈਕਟਰ ਆਪਣੇ ਕੋਲੇ ਆਇਆ ਜੀ ਅੰਮ੍ਰਿਤਸਰ ਏਰੀਏ ਤੋਂ, ਜੋ ਕਿ ਸਵਰਾਜ 855 ਟਰੈਕਟਰ ਹੈ ਜੀ, 1990 ਮਾਡਲ ਹੈ, ਆਰਸੀ ਨਹੀਂ ਹੈਗੀ, ਅੰਮ੍ਰਿਤਸਰ ਏਰੀਆ ਜੀ, ਡਬਲ ਕਲੱਚ ਹੈ ਜੀ, 98,000 ਰੁਪਏ ਰੇਟ ਰੱਖੇ ਗਿਆ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਹ ਮਾਲਕ ਦਾ ਕਹਿਣਾ ਵੀ ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਭਾਵੇਂ 2 ਦਿਨ ਬਾਹ ਕੇ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਓ ਜੀ, 81988 99859। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 ਟਰੈਕਟਰ 1990 ਮਾਡਲ ਹੈ ਜਿਹੜਾ 98,000 ਦੇ ਵਿੱਚ ਖਰੀਦ ਸਕਦੇ ਹੋ। ਅਗਲੀ ਆਪਣੇ ਕੋਲੇ ਮੱਝ ਆਈ ਹੈ ਜੀ ਹਰਿਆਣੇ ਤੋਂ, ਮੋਹਰਾ ਨਸਲ ਦੀ ਇਹ ਮੱਝ ਹੈ ਜੀ। ਏਰੀਆ ਜੀ ਹਰਿਆਣਾ, ਪਿੰਡ ਫੱਗੂ, ਹਰਿਆਣੇ ਦੇ ਵਿੱਚ ਪਿੰਡ ਫੱਗੂ ਤੋਂ ਮੱਝ ਆਈ ਆਪਣੇ ਕੋਲੇ, ਮੋਹਰਾ ਨਸਲ ਦੀ ਮੱਝ ਹੈ ਜੀ। 1,40,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਮਾਲਕ ਵੀਰ ਦਾ ਕਹਿਣਾ ਕਿ ਇਹ ਦੁੱਧ ਨੂੰ ਵੀ ਵਧੀਆ, ਘਰੇ ਪਾਲੀ ਹੋਈ ਇਹ ਮੱਝ ਹੈਗੀ। ਤੇ ਨੰਬਰ ਤੁਸੀਂ ਨੋਟ ਕਰ ਲਓ ਜੀ, 9050713082, 9050713082। ਇਸ ਨੰਬਰ ਤੇ ਫੋਨ ਕਰਕੇ ਮੋਹਰਾ ਨਸਲ ਦੀ ਮੱਝ 1,40,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਆਪਣੀ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸਾਡੇ WhatsApp number ਤੇ ਸੰਪਰਕ ਕਰੋ ਜੀ। ਨੰਬਰ ਤੁਸੀਂ ਨੋਟ ਕਰ ਲਓ ਜੀ, 9877988446, 9877988446। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਵਾਸਤੇ ਤੁਸੀਂ ਕਰਨਾ ਕੀ ਹੈ, ਇੱਕ ਵਧੀਆ ਬਣਾਉਣੀ ਹੈ ਵੀਡੀਓ 5-7 ਮਿੰਟਾਂ ਦੀ, ਚਾਹੇ ਤੁਹਾਡੀ ਜ਼ਮੀਨ ਹੈ, ਕੋਠੀਆਂ, ਪਲਾਟ ਕੋਈ ਵੀ ਹੈਗਾ, ਚਾਹੇ ਤੁਹਾਡਾ ਕੋਈ ਮਕਾਨ ਹੈ ਤੇ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਫੈਕਟਰੀ, ਕੋਈ ਪੈਟਰੋਲ ਪੰਪ ਜਾਂ ਕੋਈ ਬਿਜ਼ਨਸ ਕਰ ਰਹੇ ਹੋ, ਉਹਨੂੰ ਅੱਗੇ ਵਧਾਉਣਾ ਚਾਹੁੰਦੇ ਹੋ ਚੈਨਲ ਦੇ ਰਾਹੀਂ, ਤਾਂ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਰਾਹੀਂ ਸਾਰੀ ਡਿਟੇਲ ਤੇ ਵੀਡੀਓ ਭੇਜਣੀ ਹੈ ਜੀ, ਤਾਂ ਕਿ ਅਸੀਂ ਅਗਲੀ ਐਡ ਆ ਜਿਹੜੀ ਤੁਹਾਡੀ ਲਾ ਸਕੀਏ ਤੇ ਤੁਸੀਂ ਸਾਨੂੰ ਇੱਕ ਵਧੀਆ ਵੀਡੀਓ ਬਣਾ ਕੇ 5-7 ਫੋਟੋਆਂ ਤੇ ਸਾਰੀ ਜਾਣਕਾਰੀ ਦਿਓ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਚਲਾ ਦਿੱਤੀ ਜਾਊਗੀ ਜੀ। ਜਾਣਕਾਰੀ ਭੇਜਣਾ ਜ਼ਰੂਰੀ ਹੈ ਤੇ ਇੱਕ ਵਧੀਆ ਸਾਫ਼ ਸੁਥਰੀ 5-7 ਮਿੰਟਾਂ ਦੀ ਵੀਡੀਓ ਹੋਣਾ ਵੀ ਜ਼ਰੂਰੀ ਹੈ ਜੀ। ਤਾਂ ਤੁਸੀਂ 5-7 ਮਿੰਟਾਂ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਕੇ ਐਡ ਕਰਵਾ ਸਕਦੇ ਹੋ ਜੀ।
i phone ਵਿਕਾਊ ਹੈ ਜੀ, ਰੇਟ ਹੈ 20,000, 20,000 ਰੁਪਏ ਡਿਮਾਂਡ ਰੱਖੀ ਗਈ ਹੈ। i phone ਵਿਕਾਊ ਹੈ ਜੀ, ਏਰੀਆ ਮਹਿਲਾਂ ਵਾਲੀ ਹੁਸ਼ਿਆਰਪੁਰ, ਮਹਿਲਾਂ ਵਾਲੇ ਹੁਸ਼ਿਆਰਪੁਰ ਤੋਂ i phone ਆਇਆ ਜੀ, ਜਿਹਦਾ ਰੇਟ ਹੈ 20,000 ਰੁਪਏ, 20,000 ਰੁਪਏ ਡਿਮਾਂਡ ਹੈ ਜੀ। ਬਾਕੀ ਜੇ ਤੁਸੀਂ ਕਾਲ ਕਰੋਗੇ, ਜਾ ਕੇ ਗੱਲਬਾਤ ਕਰੋਗੇ, ਮੌਕੇ ਤੇ ਘੱਟ ਵੱਧ ਵੀ ਹੋ ਜਾਂਦਾ ਹੈ। 8284992685, 8284992685, ਇਸ ਨੰਬਰ ਤੇ ਫੋਨ ਕਰਕੇ i phone 20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 20,000 ਰੁਪਏ ਡਿਮਾਂਡ ਹੈ, ਏਰੀਆ ਮਹਿਲਾਂ ਵਾਲੇ ਹੁਸ਼ਿਆਰਪੁਰ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਲਹਿਰਾ ਤੋਂ ਜੀ ਆਪਣੇ ਕੋਲ ਟਰਾਲੀ ਆਈ ਹੈਗੀ ਤੇ ਇਹਦਾ ਸਾਈਜ਼ ਹੈ 11 ਬਾਈ 6.5, 1.5 ਲੱਖ ਰੁਪਏ ਰੇਟ ਰੱਖੇ ਗਏ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ਼ ਕੰਡੀਸ਼ਨ ਦੀ ਟਰਾਲੀ ਹੈ, ਵਧੀਆ ਬੈੱਡ ਵਗੈਰਾ ਲੱਗੇ ਨੇ ਤੇ ਵਧੀਆ ਜਾਲੀ ਤੁਸੀਂ ਦੇਖ ਸਕਦੇ ਹੋ ਜੀ, ਫਰਸ਼ ਵਗੈਰਾ ਵਧੀਆ, ਡਬਲ ਟਾਇਰ ਨੇ ਤੇ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਨੰਬਰ ਮਾਲਕ ਵੀਰ ਦਾ ਨੋਟ ਕਰ ਲਓ ਜੀ, 9257030786। ਇਸ ਨੰਬਰ ਤੇ ਫੋਨ ਕਰਕੇ ਤੁਸੀਂ 11 ਬਾਈ 6.5 ਦੀ ਟਰਾਲੀ 1.5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ। ਟਰਾਲੀ ਵਿਕਾਊ ਹੈ ਜੀ। ਇਹ ਟਰਾਲੀ ਆਪਣੇ ਕੋਲ ਆਈ ਹੈ ਜੀ ਗੁੱਲਾ ਹਰਿਆਣਾ ਤੋਂ ਤੇ ਗੁੱਲਾ ਹਰਿਆਣਾ ਕਕਰਾਲਾ ਭਾਈਕਾ ਤੋਂ ਟਰਾਲੀ ਆਈ ਹੈ ਜੀ, 12 ਬਾਈ 6.6 ਦੀ, ਰੇਟ 1,32,000। ਇਹ ਵੀ ਟਰਾਲੀ ਪੂਰੀ ਵਧੀਆ ਟੌਪ ਦੀ ਹੈ ਜੀ, ਵਧੀਆ ਬੈੱਡ ਵਗੈਰਾ ਲੱਗੇ ਹੋਏ ਨੇ ਜੀ ਤੇ ਵਧੀਆ ਸਾਫ਼ ਕੰਡੀਸ਼ਨ ਦੀ ਪਈ ਹੈ, ਤੁਸੀਂ ਦੇਖ ਸਕਦੇ ਹੋ। 1,32,000 ਰੁਪਏ ਰੇਟ ਰੱਖੇ ਗਏ, 12 ਬਾਈ 6.6 ਦੀ ਟਰਾਲੀ ਹੈ। ਤੇ ਬਾਕੀ ਜਿਹੜਾ ਮਾਲਕ ਵੀਰ ਦਾ ਨੰਬਰ ਹੈ ਤੁਸੀਂ ਨੋਟ ਕਰ ਲਓ ਜੀ, 9781687029, ਇਸ ਨੰਬਰ ਤੇ ਖਰੀਦ ਸਕਦੇ ਹੋ। ਤੇ ਅਗਲਾ ਆਪਣੇ ਕੋਲ ਤਰਨਤਾਰਨ ਤੋਂ ਟਰੈਕਟਰ ਹੈ ਜੀ, HMT 911 88 model ਹੈ, 75 HP ਹੈ, 85% ਟਾਇਰ ਨੇ, ਪਾਵਰ ਸਟੀਅਰਿੰਗ ਹੈ ਜੀ, ਏਰੀਆ ਤਰਨਤਾਰਨ, 2,30,000 ਰੁਪਏ ਰੇਟ ਰੱਖੇ ਗਏ ਜੀ। 7009236675 ਇਸ ਨੰਬਰ ਤੇ ਫੋਨ ਕਰਕੇ ਤੁਸੀਂ HMT 911 tractor 88 model, 75 HP, 85% tyre, power steering ਤੇ 2,30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਏਰੀਆ ਤਰਨਤਾਰਨ ਹੈ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਿਆ ਹੋਣਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਟਰੈਕਟਰ ਨੂੰ ਖਰੀਦਣਾ ਹੈ। ਅਗਲਾ ਟਰੈਕਟਰ ਆਇਆ ਜੀ ਆਪਣੇ ਕੋਲੇ ਕੋਟਕਪੂਰਾ ਤੋਂ, ਸਵਰਾਜ 735 ਟਰੈਕਟਰ ਹੈ ਜੀ, ਇਹ 2008 ਮਾਡਲ ਹੈ, ਜਿਹਦਾ ਪੰਜਾਬ ਨੰਬਰ ਹੈ ਜੀ, ਏਰੀਆ ਕੋਟਕਪੂਰਾ ਦਾ, 2,65,000 ਰੁਪਏ ਰੇਟ ਰੱਖੇ ਗਿਆ ਜੀ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਹੁਣੀ ਕਰੋ ਨੋਟ, 9872264678, 9872264678, ਇਸ ਨੰਬਰ ਤੇ ਖਰੀਦ ਸਕਦੇ ਹੋ। ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ ਤਾਂ ਕਿ ਜਿਹੜੀਆਂ ਵੀ ਮਸ਼ੀਨਰੀਆਂ ਭੈਣ ਭਰਾਵਾਂ ਦੀਆਂ ਆਈਆਂ ਨੇ ਉਹ ਜਲਦੀ ਜਲਦੀ ਸੇਲ ਹੋ ਸਕਣ। ਇੱਕ ਤੁਹਾਡੇ ਸ਼ੇਅਰ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਾਣਾ ਜੀ। ਅਗਲਾ ਟਰੈਕਟਰ ਆਪਣੇ ਕੋਲੇ ਆਇਆ ਜੀ ਭਿੱਖੀ ਪਿੰਡ ਤੋਂ, ਸਵਰਾਜ 855 ਟਰੈਕਟਰ ਹੈ ਜੀ, 2022 ਮਾਡਲ ਹੈ ਜੀ, ਪੰਜਾਬ ਨੰਬਰ, 3 ਸਪੀਡ, 6,35,000 ਰੁਪਏ ਟਰੈਕਟਰ ਦਾ ਰੇਟ ਹੈ। 2022 ਮਾਡਲ ਹੈ ਜੀ, 6,35,000 ਰੇਟ ਮੰਗਿਆ, ਪੰਜਾਬ ਨੰਬਰ, 3 ਸਪੀਡ, ਏਰੀਆ ਭਿੱਖੀ ਪਿੰਡ।
ਸਵਰਾਜ 855 tractor ਵਿਕਾਊ, 9855204419 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ ਸਵਰਾਜ 855 tractor ਨੂੰ। ਲਓ ਜੀ, ਬਹੁਤ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕਿ ਕੋਈ ਫਾਜ਼ਿਲਕਾ ਬੰਨੀ ਦੀ ਜ਼ਮੀਨ ਲੈ ਕੇ ਆਓ, ਤਾਂ ਅੱਜ ਅਸੀਂ ਉਹਨਾਂ ਦੀ ਡਿਮਾਂਡ ਨੂੰ ਦੇਖਦੇ ਹੋਏ, ਬਹੁਤ ਸਾਰੇ ਕਮੈਂਟ ਆਉਂਦੇ ਸੀਗੇ ਕਿ ਤੁਸੀਂ ਫਾਜ਼ਿਲਕਾ ਦੀ ਕੋਈ ਜ਼ਮੀਨ ਦਿਖਾਓ, ਤਾਂ ਅੱਜ ਅਸੀਂ ਉਹਨਾਂ ਦੇ ਕਮੈਂਟਾਂ ਨੂੰ ਦੇਖਦੇ ਹੋਏ ਇਹ ਜ਼ਮੀਨ ਲੈ ਕੇ ਹਾਜ਼ਰ ਹੋਏ ਹਾਂ। ਇਹ 9.25 ਕਿੱਲੇ ਜ਼ਮੀਨ ਹੈ, ਪੱਕਾ ਮੋਟਰ ਕਨੈਕਸ਼ਨ ਤੇ ਨਹਿਰ ਦਾ ਪਾਣੀ, 2 ਬੋਰ, ਪੱਕਾ ਖਾਲ ਜ਼ਮੀਨ ਦੇ ਵਿੱਚ, 3 ਕਰਮਾਂ ਦੀ ਪਹੀ ਹੈ, ਏਰੀਆ ਜਲਾਲਾਬਾਦ ਫਾਜ਼ਿਲਕਾ। ਰੇਟ ਹੈ ਜੀ 80 ਲੱਖ ਰੁਪਇਆ ਕਿੱਲੇ ਦਾ, 80 ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ। 9.25 ਕਿੱਲੇ ਜ਼ਮੀਨ ਵਿਕਾਊ ਹੈ ਜੀ, ਪੱਕਾ ਮੋਟਰ ਕਨੈਕਸ਼ਨ, ਨਹਿਰ ਦਾ ਪਾਣੀ, 2 ਬੋਰ, ਪੱਕਾ ਖਾਲ ਜ਼ਮੀਨ ਦੇ ਵਿੱਚ ਆਉਂਦਾ ਜੀ। ਰੇਟ ਇਹਦਾ ਹੈਗਾ ਜੀ 80 ਲੱਖ ਰੁਪਏ, 3 ਕਰਮਾਂ ਦੀ ਪਹੀ ਹੈ, ਏਰੀਆ ਜਲਾਲਾਬਾਦ ਫਾਜ਼ਿਲਕਾ। 9729937110, 9729937110 ਇਸ ਨੰਬਰ ਤੇ ਫੋਨ ਕਰਕੇ ਤੁਸੀਂ 9.25 ਕਿੱਲੇ ਜ਼ਮੀਨ ਫਾਜ਼ਿਲਕਾ ਏਰੀਏ ਦੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਇੱਕ ਵਾਰੀ ਫੇਰ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਜ਼ਮੀਨ ਵਾਸਤੇ ਤੁਸੀਂ ਇਹ ਨੰਬਰ ਤੇ ਕਾਲ ਕਰਨਾ ਹੈ, 9729937110, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ, ਤੇ ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਭਾਵੇਂ ਸਬਸਕ੍ਰਾਈਬ ਕਰਿਓ ਜਾਂ ਨਾ ਕਰੋ, ਪਰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਕੇ ਜਾਇਓ, ਕਿਉਂਕਿ ਤੁਹਾਡੇ ਕਰਕੇ ਹੀ ਇਹਨਾਂ ਭੈਣ ਭਰਾਵਾਂ ਦੀਆਂ ਚੀਜ਼ਾਂ ਜਿਹੜੀਆਂ ਜਲਦੀ ਸੇਲ ਹੋਣਗੀਆਂ, ਤਾਂ ਤੁਸੀਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਨਵੀਂ ਕੋਠੀ ਜ਼ਮੀਨ ਦੇ ਨਾਲ। ਧੰਨਵਾਦ।